ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵੋ, ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਝੋਨੇ ਦੇ ਨਵੇਂ ਰੇਟ ਦੇ ਬਾਰੇ ਗੱਲਬਾਤ ਕਰਾਂਗੇ, ਕਿਉਂਕਿ 2025 ਸੀਜ਼ਨ ਦਾ ਜਿਹੜਾ ਝੋਨੇ ਦਾ ਨਵਾਂ ਰੇਟ ਆ ਚੁੱਕਿਆ ਏ ਤੇ ਕੱਲ ਜਿਹੜਾ ਸਰਕਾਰ ਵੱਲੋਂ, ਜਿਹੜਾ ਸੈਂਟਰ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਵੀ ਝੋਨੇ ਦਾ ਜਿਹੜਾ ਨਵਾਂ MSP rate ਹੈ ਉਹ ਕਿੰਨਾ ਹੋਵੇਗਾ। ਤੇ ਅੱਗੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਪਿਛਲੇ ਸਾਲ ਕੀ ਰੇਟ ਸੀ ਤੇ ਇਸ ਵਾਰ ਕਿੰਨੇ ਰੁਪਏ ਦਾ ਝੋਨੇ ਦੇ ਵਿੱਚ ਵਾਧਾ ਕੀਤਾ ਗਿਆ ਏ। ਤੇ ਵੀਡੀਓ ਨੂੰ ਪੂਰੀ ਦੇਖਿਓ ਤੇ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਜਿਹੜੇ ਕਿਸਾਨ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਸਾਰੇ ਮੇਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੇ ਫਿਰ ਵੀਡੀਓ ਕਰਦੇ ਆ ਕਿਸਾਨ ਭਰਾਵੋ ਸ਼ੁਰੂ। ਹਾਂਜੀ ਕਿਸਾਨ ਭਰਾਵੋ, ਜਿਹੜਾ ਝੋਨੇ ਦਾ ਸੀਜ਼ਨ ਹੈ ਸ਼ੁਰੂ ਹੋਣ ਵਾਲਾ ਏ। ਅੱਜ 29 ਮਈ ਹੋ ਗਈ ਹੈ ਤੇ ਚੜ੍ਹਦੇ 1 ਜੂਨ ਤੋਂ ਜਿਹੜੀ ਝੋਨੇ ਦੀ ਲਵਾਈ ਸ਼ੁਰੂ ਹੋ ਜਾਣੀ ਹੈ। ਤੇ ਇਸ ਵਾਰ ਜਿਹੜਾ ਆਪਣਾ 2025 ਸੀਜ਼ਨ ਦਾ ਜਿਹੜਾ ਝੋਨਾ ਹੈ, ਮੰਡੀਆਂ ਦੇ ਵਿੱਚ ਕੀ ਰੇਟ ਵਿਕੇਗਾ? ਪਹਿਲਾਂ ਤਾਂ ਕਿਸਾਨ ਭਰਾਵੋ, ਪਿਛਲੇ ਸਾਲ ਜਿਹੜਾ ਝੋਨੇ ਦਾ ਰੇਟ ਸੀ ਉਹ 2320 ਰੁਪਇਆ ਇੱਕ ਕੁਆਂਟਲ MSP rate ਸੀ ਮੰਡੀਆਂ ਦਾ, ਤੇ ਇਸ ਵਾਰ ਉਹਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ ਏ, 69 ਰੁਪਏ ਦਾ ਵਾਧਾ ਕੀਤਾ ਗਿਆ ਏ। ਤੇ ਇਸ ਵਾਰ ਜਿਹੜਾ ਝੋਨਾ ਆਪਣਾ ਮੰਡੀਆਂ ਦੇ ਵਿੱਚ ਵਿਕੇਗਾ ਆਪਣਾ 2379 ਰੁਪਏ ਪ੍ਰਤੀ ਕੁਆਂਟਲ ਮੰਡੀਆਂ ਦੇ ਵਿੱਚ ਜਿਹੜਾ ਆਪਣਾ ਝੋਨਾ ਵਿਕੇਗਾ। ਤੇ ਇਹ ਵੀ ਏ ਗ੍ਰੇਡ ਝੋਨਾ। ਜਿਹੜਾ ਦੂਜਾ ਝੋਨਾ ਏ ਉਹ ਆਪਣਾ ਉਹਦੇ ਵਿੱਚ ਵੀ 69 ਰੁਪਏ ਦਾ ਵਾਧਾ ਕੀਤਾ ਗਿਆ, ਉਹ ਆਪਣਾ ਵਿਕੇਗਾ 2369 ਰੁਪਏ। 20 ਰੁਪਏ ਜਿਹੜਾ ਏ ਗ੍ਰੇਡ ਵਾਲੇ ਦਾ ਰੇਟ ਵੱਧ ਹੁੰਦਾ ਏ ਤੇ ਦੂਜੇ ਦਾ 20 ਰੁਪਏ ਘੱਟ ਹੁੰਦਾ। ਤੇ ਇਸ ਵਾਰ ਜਿਹੜਾ ਮੰਡੀਆਂ ਦੇ ਵਿੱਚ ਆਪਣਾ ਝੋਨਾ ਵਿਕੂਗਾ, ਧਿਆਨ ਨਾਲ ਸੁਣ ਲਓ, 2379 ਰੁਪਏ ਪ੍ਰਤੀ ਕੁਆਂਟਲ ਜਿਹੜਾ ਝੋਨੇ ਦਾ ਇਸ ਵਾਰ ਜਿਹੜਾ ਰੇਟ ਹੈ। ਤੇ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਤੇ ਬਾਕੀ ਹੋਰ ਆਪਾਂ ਨਵੀਂ ਤੋਂ ਨਵੀਂ ਅਪਡੇਟ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਤੇ ਇਸ ਵਾਰ ਜਿਹੜਾ ਰੇਟ ਕਿਸਾਨ ਭਰਾਵੋ 69 ਰੁਪਏ ਵਧਾਇਆ ਗਿਆ ਹੈ ਝੋਨੇ ਦੇ ਵਿੱਚ। ਤੇ ਮੰਨ ਕੇ ਚੱਲੀਏ ਜਿਹੜੇ ਹੁਣ ਪੈਸਟੀਸਾਈਡ ਨੇ, ਦਵਾਈਆਂ ਏ ਆਪਣੀਆਂ, ਉਹਨਾਂ ਦੇ ਜਿਹੜਾ ਪਿਛਲੇ ਸਾਲ ਦੇ ਨਾਲੋਂ 15% ਰੇਟਾਂ ਦੇ ਵਿੱਚ ਵਾਧਾ ਹੋਇਆ ਹੈ। DAP ਹੋ ਗਿਆ, ਕੋਈ ਵੀ ਖਾਦ ਹੋ ਗਈ, ਕੋਈ ਵੀ ਰੇਹ ਸਪਰੇਅ, ਸਾਰੀਆਂ ਦੇ ਵਿੱਚ 15% ਦਾ ਵਾਧਾ ਕੀਤਾ ਗਿਆ ਹੈ। ਤੇ ਹੁਣ ਜੇ ਆਪਾਂ ਝੋਨੇ ਦਾ ਰੇਟ ਮੰਨ ਕੇ ਚੱਲੀਏ, ਪਿਛਲੇ ਸਾਲ ਕਣਕ ਦਾ ਰੇਟ ਵਧੀਆ ਸੀ, ਕਣਕ ਦੇ ਨਾਲੋਂ ਅੱਧੇ ਪੈਸਿਆਂ ਦਾ ਵਾਧਾ ਕੀਤਾ ਗਿਆ, ਕਿਉਂਕਿ ਕਣਕ ਦੇ ਵਿੱਚ 143 ਰੁਪਏ ਦਾ ਵਾਧਾ ਕੀਤਾ ਗਿਆ ਸੀ ਤੇ ਝੋਨੇ ਦੇ ਵਿੱਚ ਸਿਰਫ 69 ਰੁਪਏ ਦਾ ਵਾਧਾ ਕੀਤਾ ਗਿਆ ਹੈ। ਤੇ ਖਾਦਾਂ ਦੇ ਰੇਟ ਜਿਹੜੇ 15% ਵੱਧ ਗਏ ਹੈ ਤੇ ਝੋਨੇ ਦੇ ਰੇਟ ਦੇ ਵਿੱਚ ਸਿਰਫ 3% ਜਿਹੜਾ ਵਾਧਾ ਹੋਇਆ, 3% ਵਾਧਾ ਹੋਇਆ, ਖਾਦਾਂ ਦੇ ਰੇਟ ਇੰਨੇ ਵੱਧ ਗਏ। ਐਵੇਂ ਨਾ ਕਿਸਾਨ ਭਰਾਵੋ ਜਿਹੜੇ ਠੇਕਿਆਂ ਦੇ ਰੇਟ ਚੱਕ ਚੱਕ ਕੇ ਤੁਸੀਂ ਲਈ ਜਾਵੋ, ਕਿਉਂਕਿ ਆਪਾਂ ਸਾਰਾ ਕੁਛ ਦੇਖਣਾ, ਬਾਅਦ ਦੇ ਵਿੱਚ ਫਿਰ ਆਪਾਂ ਨੂੰ ਹੀ ਸਮੱਸਿਆਵਾਂ ਆਉਂਦੀਆਂ ਏ। ਤੇ ਜਿਹੜੇ ਛੋਟੇ ਕਿਸਾਨ ਭਰਾ ਏ ਉਹਨਾਂ ਨੂੰ ਵੱਧ ਸਮੱਸਿਆਵਾਂ ਆਉਂਦੀਆਂ। ਜਿਹੜਾ ਮਾੜਾ ਜ਼ਿਮੀਂਦਾਰ ਹੈ ਉਹਨੂੰ ਵੱਧ ਸਮੱਸਿਆ ਆਉਂਦੀ, ਕਿਉਂਕਿ ਤਕੜੇ ਨੇ ਤਾਂ ਝੱਲ ਝੱਲ ਲੈਣੀ ਆ, ਪਰ ਮਾੜੇ ਤੋਂ ਝੱਲ ਨਹੀਂ ਝੱਲ ਹੁੰਦੀ। ਇਸ ਕਰਕੇ ਐਵੇਂ ਬਹੁਤਾ ਰੇਟ ਨਾ ਚੱਕਿਆ ਕਰੋ, ਕਿਉਂਕਿ ਇਸ ਵਾਰ ਪਤਾ ਹੀ ਹੁਣ 3% ਦੇ ਹਿਸਾਬ ਦੇ ਨਾਲ ਸਿਰਫ ਵਾਧਾ ਹੋਇਆ ਤੇ ਖਾਦਾਂ ਦੇ ਰੇਟ 10-15% ਜਿਹੜੇ ਵਧੇ ਆ ਇਸ ਸਾਲ। ਤੇ ਬਾਕੀ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।